ਨੀਟੂ ਜੀ, ਤੁਸੀਂ ਲੁਧਿਆਣਾ ਵੈਸਟ ਤੋਂ ਖੜੇ ਹੋ, ਲੁਧਿਆਣਾ ਪੰਜਾਬ ਦਾ, ਪੰਜਾਬ ਦੇ ਜ਼ਿਲ੍ਹੇ ਕਿੰਨੇ ਆ?
ਹੋਣੇ ਜੀ 22, 23, 24, 25।
ਅੱਛਾ, ਪੰਜਾਬ ਦੇ ਜ਼ਿਲ੍ਹੇ ਤਾਂ ਤੂੰ ਦੱਸ ਦੇ, ਜੇ ਆਪਾਂ ਇੰਡੀਆ ਦੀ ਗੱਲ ਕਰੀਏ, ਇੰਡੀਆ ਦਾ ਪ੍ਰੈਜ਼ੀਡੈਂਟ ਕੌਣ ਹੈ ਇਸ ਵੇਲੇ?
ਮੋਦੀ ਸਾਹਿਬ।
ਮੋਦੀ ਸਾਹਿਬ?
ਹਾਂ।
ਤੇ ਜੇ ਉਹ ਪ੍ਰੈਜ਼ੀਡੈਂਟ ਹੈ ਤਾਂ ਪ੍ਰਾਈਮ ਮਿਨਿਸਟਰ ਕੌਣ ਹੈ?
ਕੋਈ ਮੋਦੀ ਹੋ ਸਕਦਾ ਜੀ।
ਅੱਛਾ, ਮੋਦੀ ਦੋ ਹੀ। ਅੱਛਾ, ਐਮਪੀ ਤੇ ਪੀਐਮ 'ਚ ਕੀ ਫਰਕ ਆ?
ਇੱਕੋ ਜਿਹਾ ਹਿਸਾਬ ਆ, ਕੋਈ ਚੱਕਰ ਨਹੀਂ ਹੈ।
ਅੱਛਾ, ਸੀਐਮ ਤੇ ਐਮਸੀ 'ਚ ਕੀ ਫਰਕ ਆ?
ਸੀਐਮ ਨਹੀਂ, ਇਹਦਾ ਨਹੀਂ ਪਤਾ ਜੀ।
ਅੱਛਾ ਨੀਟੂ, ਜਲੰਧਰ ਦੀ ਇਲੈਕਸ਼ਨ ਲੜੀ, ਚਾਹੇ ਉਹ ਐਮਪੀ ਦੀ ਹੋਵੇ ਚਾਹੇ ਐਮਐਲਏ ਹੋਵੇ, ਹਾਰ ਤਾਂ ਤੈਨੂੰ ਨਸੀਬ ਹੋਈ ਹੈ ਤੇ ਹੁਣ ਲੁਧਿਆਣੇ ਆ ਕੇ ਪੰਗਾ ਲੈ ਲਿਆ, ਕੀ ਵਜ੍ਹਾ ਰਹਿ ਗਈ?
ਬੜੀਆਂ ਸਰਕਾਰਾਂ ਨੂੰ ਉਹਨਾਂ ਨੇ ਅਜਮਾਇਆ ਵਾ, ਬੜੀਆਂ ਸਰਕਾਰਾਂ ਗਈਆਂ ਵਾ। ਐਤਕੀ ਉਹਨਾਂ ਕੋਲ ਵੈਸਟ ਵਾਲਿਆਂ ਕੋਲ ਇੱਕ ਬੈਸਟ ਸੁਨਹਿਰਾ ਮੌਕਾ ਵਾ, ਉਹ ਹੈ ਨੀਟੂ ਸ਼ਟਰਾਂ ਵਾਲਾ।
ਤੈਨੂੰ ਪਤਾ ਵੀ ਇੱਥੇ ਇਲੈਕਸ਼ਨ ਦੇ ਵਿੱਚ ਕੌਣ ਕੌਣ ਕੈਂਡੀਡੇਟ ਖੜਾ ਆ? ਪਤਾ ਕਿਹੜਾ ਕਿਹੜਾ ਕੈਂਡੀਡੇਟ ਹੈ?
ਉਹਨਾਂ ਨੂੰ ਪਤਾ ਵਾ ਕਿ ਕੌਣ ਖੜਾ ਵਾ, neetu shatran wala।
ਤੈਨੂੰ ਇੰਨਾ ਪਤਾ ਵੀ ਭਾਰਤ ਭੂਸ਼ਣ ਦੋ ਵਾਰ ਐਮਐਲਏ ਰਹੇ ਆ, ਸੰਜੀਵ ਅਰੋੜਾ ਜੀ ਐਮਪੀ ਆ, ਤੂੰ ਕਿੱਦਾਂ ਲੜੂਗਾ ਇਹਨਾਂ ਦੇ ਨਾਲ?
ਸਿਰਫ ਮੇਰੀ ਲੜਾਈ ਸੰਜੀਵ ਅਰੋੜਾ ਨਾਲ ਮੇਰੀ ਫਾਈਟ ਆ, ਬਾਕੀ ਸਾਰੇ ਜਾਂ ਸੰਜੀਵ ਜਿੱਤੂਗਾ ਅਰੋੜਾ ਜਾਂ ਨੀਟੂ ਸ਼ਟਰਾਂ ਜਿੱਤੂਗਾ।
ਪਰ ਭਾਰਤ ਭੂਸ਼ਣ ਦਾ ਦਾਅਵਾ ਕਰ ਰਿਹਾ ਮੈਂ ਜਿੱਤ ਰਿਹਾ, ਉਹਦਾ ਗੜ੍ਹ ਆ, ਉਹ ਪਹਿਲਾਂ ਤੋਂ ਇੱਥੇ ਜਿੱਤਿਆ ਆ।
ਤੁਸੀਂ ਅਸਟਾਮ ਲਿਆਓ, ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ ਕਿ ਜਾਂ ਮੈਂ ਜਿੱਤੂਗਾ ਜਾਂ ਸੰਜੀਵ ਅਰੋੜਾ ਜੀ।
ਮੰਨ ਲਾ ਤੈਨੂੰ ਜਿਤਾ ਦਿੰਦੇ ਆ, ਜੇ ਲੋਕ ਵੋਟ ਭੁਲੇਖੇ ਨਾਲ ਪਾ ਵੀ ਦਿੰਦਾ, ਕਿਹੜੇ ਏਜੰਡੇ ਰਹਿਣਗੇ ਤੇਰੇ ਖਾਸ?
ਜਿਹੜਾ ਲੁਧਿਆਣਾ ਦਾ ਟੂਲ ਟੈਕਸ ਹੈ ਨਾ, ਇਹ ਮੈਂ ਘੱਟ ਤੋਂ ਘੱਟ ਕਰਾਊਂਗਾ ਜਾਂ ਹੋ ਸਕਿਆ ਬਿਲਕੁਲ ਚੁਕਾਊਂਗਾ।
ਟੋਲ ਟੈਕਸ ਬੰਦ ਹੋ ਜਾਊਗਾ ਜੇ ਤੂੰ ਜਿੱਤ ਗਿਆ?
ਹਾਂ, ਜੇ ਮੈਨੂੰ ਵੈਸਟ ਤੋਂ ਵੋਟ ਪੈ ਗਈ ਤੇ ਵੈਸਟ ਨੂੰ ਮੈਂ ਅਮਰੀਕਾ ਬਣਾ ਦੂੰਗਾ, ਔਰ ਜੇ ਮੈਂ ਵੈਸਟ ਨੂੰ ਅਮਰੀਕਾ ਨਾ ਬਣਾਇਆ ਤੇ ਮੈਨੂੰ ਬਦਲ ਦਿਓ।
ਜੇ ਤੂੰ ਜਿੱਤ ਗਿਆ ਤਾਂ ਇੰਡੀਆ ਪਾਕਿਸਤਾਨ ਦੇ ਵਿੱਚ ਜਿਹੜੀ ਲੜਾਈ ਦੇ ਹਾਲ ਬਣ ਰਹੇ ਆ, ਤੂੰ ਇਹਦੇ ਤੇ ਵੀ ਕੋਈ ਕੰਮ ਕਰੂੰਗਾ?
ਮੈਂ ਬੰਦ ਕਰਾ ਦੂੰਗਾ ਜੀ ਲੜਾਈ।
ਲੜਾਈ ਬੰਦ ਕਰਾ ਦੂੰਗਾ?
ਬੰਦ ਕਰਾਊਂਗਾ ਜੀ। ਪਾਕਿਸਤਾਨ ਤੋਂ ਚੁਟਕੀ ਮਾਰਾਂਗਾ ਤੇ ਚੁੱਪ ਕਰ ਜਾਣਗੇ।
ਤਾਂ ਟਰੰਪ ਦੀ ਨਹੀਂ ਦੋਈ ਇੰਡੀਆ ਪਾਕਿਸਤਾਨ ਮੰਨ ਰਿਹਾ, ਉਹ ਵੀ ਪਿੱਛ ਪਿਆ ਸੀ, ਗੱਲ ਬਣੀ ਨਹੀਂ, ਤੂੰ ਕਿੱਦਾਂ ਬਣ ਜਾਏਗਾ? ਤੂੰ ਟਰੰਪ ਤੋਂ ਉੱਪਰ ਹੋ ਜਾਏਗਾ?
ਟਰੰਪ ਕੁਛ ਨਹੀਂ ਹੈਗਾ ਨਾ, ਜੋ ਆਪਾਂ ਕਰਨਾ ਉਹ ਟਰੰਪ ਵੀ ਨਹੀਂ ਕਰ ਸਕਦਾ। ਇਹ ਵੱਖਰਾ ਤਕਨੀਕ ਲਿਆਵਾਂਗੇ, ਕੋਈ ਨਹੀਂ, ਇੱਕ ਵਾਰੀ ਲੋਕੀ ਸਾਨੂੰ ਸਪੋਰਟ ਕਰਨ ਬਸ।
ਕਿੰਨੀਆਂ ਵੋਟਾਂ ਨਾਲ ਜਿੱਤੇਗਾ? ਇਮੇਜਿਨ ਕਿੰਨੀ ਲਾਈ ਆ?
ਆ ਉੱਤੇ ਕੀ ਲਿਖਿਆ ਜੀ?
ਇਹ ਤਾਂ 15 ਲਿਖੀਆਂ ਆ।
15 5।
20 ਤੇ 2, 22 ਵੋਟਾਂ ਨਾਲ।
22,000 ਵੋਟਾਂ ਜਿੱਤਾਂਗੇ।
ਅਕਾਲੀ ਦਲ ਬਾਦਲ ਸਾਹਿਬ ਵੀ ਫਿਰ ਰਹੇ ਆ।
ਮੈਨੂੰ ਨਹੀਂ ਪਤਾ ਜੀ।
ਨਰਿੰਦਰ ਮੋਦੀ ਤੋਂ ਰਵਨੀਤ ਬਿੱਟੂ ਜੀ ਇੱਥੇ ਕੈਬਨਿਟ ਮੰਤਰੀ ਆ, ਉਹਨਾਂ ਦਾ ਕੈਂਡੀਡੇਟ ਵੀ ਆ, ਉਹਨਾਂ ਦੀ ਹਾਲਾਤ ਕੀ ਆ?
ਕਿਸੇ ਟਾਈਮ ਚੰਨੀ ਭਾਈ ਨੇ ਕਿਹਾ ਸੀਗਾ ਬਿੱਟੂ ਸੀਐਮ ਨਹੀਂ ਬਣ ਸਕਦਾ, ਨੀਟੂ ਸ਼ਟਰਾਂ ਵਾਲਾ ਸੀਐਮ ਬਣ ਸਕਦਾ। ਤੇ ਨੀਟੂ ਸ਼ਟਰਾਂ ਵਾਲਾ ਕੀ ਐਮਐਲਏ ਨਹੀਂ ਬਣ ਸਕਦਾ? ਬਣੇਗਾ। ਮੈਂ ਕਹਿੰਦਾ ਜੋ ਮਿਲਦਾ ਲੈ ਲਓ ਤੁਸੀਂ, ਜਿੱਧਰੋਂ ਮਰਜ਼ੀ ਲੈ ਲਓ, ਜੋ ਮਰਜ਼ੀ ਲਓ, ਪਰ ਵੋਟ ਤੁਸੀਂ ਪਾਉਣੀ ਕਿੱਧਰ ਹੈ ਤੁਸੀਂ ਦੇਖ ਲਓ।
ਨੀਟੂ ਜੀ, ਸਭ ਤੋਂ ਪਹਿਲਾਂ ਤੁਹਾਨੂੰ ਸਾਡੇ ਚੈਨਲ ਤੇ ਨਿੱਘੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸੋ ਪਹਿਲਾਂ ਮੈਂ ਰੱਬ ਦਾ ਨਾਮ ਲਵਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਜੈ ਮਸੀਹ ਦੀ, ਹਾਲੇਲੂਇਆ ਜੀ। ਗੌਸ ਪਾਕ, ਅੱਲਾਹ ਤਾਲਾ ਸਭ ਨੂੰ ਖੁਸ਼ੀਆਂ ਦੇਵੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼ ਲਓ। ਜੈਕਾਰਾ ਮਾਂ ਚਿੰਤਪੁਰਨੀ ਦਾ, ਜੈ ਬਾਬਾ ਜੀ ਲਾਡੀ ਸ਼ਾਹ ਸਰਕਾਰ ਦਾਤਾ ਜੀ, ਜੈਕਾਰਾ ਬੱਬੂ ਮਹਾਰਾਜ ਸ਼ਾਹ ਦਾ, ਜੈਕਾਰਾ ਚਿੰਤਪੁਰਨੀ ਮਾਤਾ ਦਾ, ਬੋਲ ਸੱਚੇ ਦਰਬਾਰ ਕੀ ਜੈ।
ਅੱਛਾ ਨੀਟੂ, ਜਲੰਧਰ ਦੀ ਇਲੈਕਸ਼ਨ ਲੜੀ, ਚਾਹੇ ਉਹ ਐਮਪੀ ਦੀ ਹੋਵੇ ਚਾਹੇ ਐਮਐਲਏ ਹੋਵੇ, ਹਾਰ ਤਾਂ ਤੈਨੂੰ ਨਸੀਬ ਹੋਈ ਹੈ ਤੇ ਹੁਣ ਲੁਧਿਆਣੇ ਆ ਕੇ ਪੰਗਾ ਲੈ ਲਿਆ, ਕੀ ਵਜ੍ਹਾ ਰਹਿ ਗਈ?
ਦੇਖੋ ਜੀ, ਹਾਰ ਜਿੱਤ ਦਾ ਫੈਸਲਾ ਇਹ ਤਾਂ ਜਨਤਾ ਕਰੇਗੀ। ਜਨਤਾ ਜਿਹੜੀ ਇੱਥੋਂ ਦੀ ਰੱਬ ਵਾ ਵੈਸਟ ਦੀ, ਔਰ ਉਹ ਜਨਤਾ ਫੈਸਲੇ ਕਰੇਗੀ, ਕਿਉਂਕਿ ਉਹਨਾਂ ਦੇ ਅੰਦਰ ਵੀ ਦਿਲ ਹੈ। ਔਰ ਬੜੀਆਂ ਸਰਕਾਰਾਂ ਨੂੰ ਉਹਨਾਂ ਨੇ ਅਜਮਾਇਆ ਵਾ, ਬੜੀਆਂ ਸਰਕਾਰਾਂ ਗਈਆਂ ਵਾ। ਐਤਕੀ ਉਹਨਾਂ ਕੋਲ ਵੈਸਟ ਵਾਲਿਆਂ ਕੋਲ ਇੱਕ ਬੈਸਟ ਸੁਨਹਿਰਾ ਮੌਕਾ ਵਾ, ਉਹ ਹੈ ਨੀਟੂ ਸ਼ਟਰਾਂ ਵਾਲਾ। ਔਰ ਨੀਟੂ ਸ਼ਟਰਾਂ ਵਾਲਾ ਇੱਕ ਉਹ ਇਨਸਾਨ ਹੈ ਕਿ ਜਿਹੜਾ ਸਭ ਦਾ ਭਰਾ, ਸਾਰਿਆਂ ਦੇ ਨਾਲ ਖੜਾ ਵਾ, ਕੋਈ ਹੰਕਾਰ ਨਹੀਂਗਾ, ਕੋਈ ਇਦਾਂ ਦਾ ਮਾਨ ਨਹੀਂਗਾ। ਪਰ ਇੱਕ ਵਾਰੀ ਨੀਟੂ ਸ਼ਟਰਾਂ ਵਾਲੇ ਨੂੰ ਮੌਕਾ ਉਹ ਜ਼ਰੂਰ ਦੇਣ। Vote for Neetu Shatran Wala. ਔਰ ਮੇਰਾ ਚੋਣ ਨਿਸ਼ਾਨ ਵੀ ਸ਼ਾਇਦ ਸ਼ਟਰਾਂ ਵਾਲਾ, ਸ਼ਟਰ ਹੀ ਹੋਵੇ ਜਾਂ ਬੈਟ ਹੋਊਗਾ ਜਾਂ ਆਟੋ ਹੋਊਗਾ। ਔਰ ਵੱਡੀ ਗੱਲ ਇਹ ਹੈ ਕਿ ਮੇਰੇ ਨਾਲ, ਮੈਂ ਸਿਰਫ ਇੱਕ ਛੋਟਾ ਜਿਹਾ ਕੰਮ ਸੀ, ਕਾਰਪੋਰੇਸ਼ਨ ਤੋਂ ਗਿਆ ਸੀਗਾ, 3 ਮਹੀਨੇ ਮੈਨੂੰ ਚੱਕਰ ਕਢਾ ਕਢਾ ਕੇ ਇਹਨਾਂ ਨੇ ਬੁਰੇ ਹਾਲ ਕਰਤੇ। ਮੈਂ ਕਾਰਪੋਰੇਸ਼ਨ ਦੱਸਣਾ ਚਾਹੁੰਦਾ ਕਿ ਮੈਂ ਅੱਜ ਵੀ ਉਹੀ ਨੀਟੂ ਹਾਂ ਕਿ ਜਿਹੜਾ ਮੈਂ ਕੱਲ੍ਹ ਸੀਗਾ। ਮੈਂ ਚਾਹਾਂ ਤੇ ਇਹਨਾਂ ਦਾ ਜਲੂਸ ਵੀ ਕੱਢ ਸਕਦਾ, ਪਰ ਮੈਂ ਨਹੀਂ ਕੱਢਿਆ। ਸਿਰਫ ਮੈਨੂੰ ਦੱਸਣ ਵਾਸਤੇ ਕਿ ਦਿਮਾਗ ਖਰਾਬ ਹੋਇਆ ਮੇਰਾ ਕਿ ਐਤਕੀ ਇਲੈਕਸ਼ਨ ਲੜ ਕੇ ਜਿੱਤ ਕੇ ਇਹਨਾਂ ਤੋਂ ਫੇਰ ਕੰਮ ਕਰਾਵਾਂਗਾ ਕਿ ਦੱਸੋ ਵੀ ਹੁਣ ਕਿਉਂ ਨਹੀਂ ਕਰਦੇ ਇਹ ਲੋਕ। ਜੇ ਆਪਾਂ ਕਿਸੇ ਐਮਐਲਏ ਨਾਲ ਯਾਰੀ ਲਾਈਏ ਜਾਂ ਕਿਸੇ ਸਿਫਾਰਸ਼ ਪਾ ਕੇ ਕੰਮ ਕਰਾਈਏ, ਫੇਰ ਕੰਮ ਹੋਣਗੇ। ਇੱਕ ਜਿਹੜੇ ਜ਼ਿੰਮੇਵਾਰ ਬੰਦੇ ਦਾ ਇਹ ਹਾਲ ਆ ਤੇ ਆਮ ਬੰਦੇ ਦਾ ਕੀ ਹਾਲ ਕਰਦੇ ਹੋਣੇ, ਇਹ ਤੁਸੀਂ ਦੱਸ ਦਿਓ ਜੀ।
ਤੈਨੂੰ ਪਤਾ ਵੀ ਇੱਥੇ ਇਲੈਕਸ਼ਨ ਦੇ ਵਿੱਚ ਕੌਣ ਕੌਣ ਕੈਂਡੀਡੇਟ ਖੜਾ ਆ? ਪਤਾ ਕਿਹੜਾ ਕਿਹੜਾ ਕੈਂਡੀਡੇਟ ਹੈ?
ਉਹਨਾਂ ਨੂੰ ਪਤਾ ਵਾ ਕਿ ਕੌਣ ਖੜਾ ਵਾ? ਨੀਟੂ ਸ਼ਟਰਾਂ ਵਾਲਾ। ਅੱਛਾ। ਉਹਨਾਂ ਨੂੰ ਨਹੀਂ ਅਜੇ ਪਤਾ ਕਿ ਉਹਨਾਂ ਦੇ ਸਾਹਮਣੇ ਇੱਕ ਉਹ ਪਹਾੜ ਖੜਾ ਵਾ ਜਿਹਨੂੰ ਸਿਰਫ ਪਰਮਾਤਮਾ ਦੀ ਓੜ ਆ, ਰੱਬ ਦੀ ਮਿਹਰ ਆ ਉੱਤੇ, ਮਾਤਾ ਚਿੰਤਪੁਰਨੀ ਦੀ ਸ਼ਕਤੀ ਆ ਉਹਦੇ ਵਿੱਚ। ਔਰ ਮਾਤਾ ਚਿੰਤਪੁਰਨੀ ਨੇ ਆਪਣਾ ਥਾਪੜਾ ਦੇ ਕੇ, ਆਪਣਾ ਆਸ਼ੀਰਵਾਦ ਦੇ ਕੇ ਇੱਥੇ ਭੇਜਿਆ ਵਾ। ਜਿੱਤ ਹੋਵੇ, ਹਾਰ ਹੋਵੇ, ਮੈਨੂੰ ਮਨਜ਼ੂਰ ਆ, ਪਰ ਨੀਟੂ ਰੋਏਗਾ ਨਹੀਂ। ਔਰ ਮਾਤਾ ਚਿੰਤਪੁਰਨੀ ਦੀ ਕਿਰਪਾ ਇੰਨੀ ਹੈ, ਮੈਂ ਉਹਨਾਂ ਦਾ ਜੋ ਹੋਏਗਾ ਭਾਣਾ ਮੈਂ ਮੰਨੂਗਾ ਜੀ।
ਪਰ ਨੀਟੂ, ਤੂੰ ਕਹਿੰਦਾ ਰੋਏਗਾ ਨਹੀਂ, ਜਲੰਧਰ ਦੀ ਇਲੈਕਸ਼ਨ ਹੋਈ, ਹਾਰਿਆ ਤਾਂ ਤੂੰ ਰੋਇਆ, ਲੱਡੂਆਂ ਦੇ ਡੱਬੇ ਖਿਲਾਰਤੇ, ਚਿੱਕੜ ਜੇ ਲਾਵਾਂ, ਇਹ ਕਿਹੜੀਆਂ ਦੂਜੀਆਂ ਚੀਜ਼ਾਂ? ਹੁਣ ਤੈਨੂੰ ਫੇਰ ਆ ਇੱਕ ਨਵਾਂ ਭੁੱਸ ਪੈ ਗਿਆ, ਹਾਰ ਕੇ ਬੇਇੱਜ਼ਤੀਆਂ ਕਰਾਉਣੀਆਂ ਆ, ਫੇਰ ਤੂੰ ਲੁਧਿਆਣੇ ਆ ਕੇ ਪੰਗਾ ਲੈ ਲਿਆ। ਤੈਨੂੰ ਇੰਨਾ ਪਤਾ ਵੀ ਭਾਰਤ ਭੂਸ਼ਣ ਦੋ ਵਾਰ ਦੇ ਐਮਐਲਏ ਰਹੇ ਆ, ਸੰਜੀਵ ਅਰੋੜਾ ਜੀ ਐਮਪੀ ਆ, ਤੂੰ ਕਿੱਦਾਂ ਲੜੂਗਾ ਇਹਨਾਂ ਦੇ ਨਾਲ?
ਸਿਰਫ ਮੇਰੀ ਲੜਾਈ ਸੰਜੀਵ ਅਰੋੜਾ ਨਾਲ ਮੇਰੀ ਫਾਈਟ ਆ।
ਤੇ ਭਾਰਤ ਭੂਸ਼ਣ?
ਬਾਕੀ ਸਾਰੇ ਜਾਂ ਸੰਜੀਵ ਜਿੱਤੂਗਾ ਅਰੋੜਾ ਜਾਂ ਨੀਟੂ ਸ਼ਟਰਾਂ ਜਿੱਤੂਗਾ। ਇਹ ਦੋ ਹੀ ਕੈਂਡੀਡੇਟ ਜਿਨ੍ਹਾਂ ਨੂੰ ਵੋਟ ਪੈਣੀ ਹੈ, ਜਿਨ੍ਹਾਂ ਨੂੰ ਸਪੋਰਟ ਹੈ। ਅੱਵਲ ਤੇ ਲੋਕੀ ਮੈਨੂੰ ਕਹਿੰਦੇ ਵੀ ਤੈਨੂੰ ਜਿਤਾਉਣਾ।
ਅਕਾਲੀ ਵੱਲੋਂ ਵੀ ਆ, ਭਾਜਪਾ ਵੱਲੋਂ ਵੀ ਆ, ਜਿਹੜਾ ਭਾਰਤ ਭੂਸ਼ਣ ਆ ਉਹ ਕਹਿੰਦਾ ਮੈਂ ਜਿੱਤਣਾ, ਕਾਂਗਰਸ ਪੂਰੀ ਸਪੋਰਟ ਦੇ ਆ, ਚੰਨੀ ਸਾਹਿਬ ਇੱਥੇ ਬੈਠੇ ਡੇਰੇ ਲਾ ਕੇ, ਸਾਰੇ ਇੱਥੇ ਬੈਠੇ ਆ, ਤੇਰੇ ਨਾਲ ਸਪੋਰਟਰ ਕੌਣ ਆ?
ਤੁਸੀਂ ਗੱਲ ਕੀਤੀ ਚੰਨੀ ਸਾਹਿਬ ਦੀ, ਜਲੰਧਰ ਸ਼ਹਿਰ ਚ ਐਤਕੀ ਇਲੈਕਸ਼ਨ ਹੋਏ ਸੀਗੇ, ਮੈਂ ਕਿਹਾ ਸੀਗਾ, ਮੈਂ ਕਿਹਾ ਜਿਹੜੇ ਘਰਾਂ 'ਚ ਮੈਂ ਜਾਂਦਾ ਉੱਥੇ ਚੰਨੀ ਚੰਨੀ ਹੁੰਦਾ ਪਿਆ, ਚੰਨੀ ਸਾਹਿਬ ਜਿੱਤਣਾ ਜਾਣ ਕਿਤੇ। ਚੰਨੀ ਸਾਹਿਬ ਜਿੱਤ ਗਏ ਨਾ, ਚੰਨੀ ਸਾਹਿਬ ਮੁੱਖ ਮੰਤਰੀ ਵੀ ਬਣ ਜਾਣਾ। ਮੈਂ ਵੀ ਕਹਿੰਦਾ ਔਨ ਕੈਮਰੇ ਤੇ ਕਹਿ ਰਿਹਾ ਤੁਹਾਡੇ ਕਿ ਚੰਨੀ ਸਾਹਿਬ ਸੀਐਮ ਬਣ ਸਕਦੇ ਆ, ਬਣ ਨਹੀਂ ਸਕਦੇ, ਬਣੇ ਪਏ ਆ, ਬਣ ਜੂਗੇ,
ਅੱਛਾ, 27 ਚ ਆ, ਉਹਦਾ ਸਮਾਂ ਦੇਖੀ ਜਾਊ।
ਬਣ ਜੂਗੇ। ਪਰ ਐਤਕੀ ਸੰਜੀਵ ਅਰੋੜਾ ਨੇ ਜਿੱਤਣਾ ਜਾਂ ਨੀਟੂ ਸ਼ਟਰਾਂ ਵਾਲੇ ਜਿੱਤਣਾ, ਇਹ ਦੋ ਹੀ ਆ ਐਲਾਨ, ਹੋਰ ਕੋਈ ਐਲਾਨ ਨਹੀਂ ਹੋ ਸਕਦਾ। ਇਹ ਮੈਂ ਹਿੱਕ ਦੀ ਦਮ ਤੇ ਕਹਿ ਰਿਹਾ। ਔਰ ਮੈਂ ਲੋਕਾਂ ਦੇ ਜਿੱਥੇ ਸਰਵੇ ਕੀਤਾ ਵਾ, ਜਿਹਦੇ ਕੋਲ ਜਾ ਕੇ ਵੋਟ ਮੰਗੀ ਆ, ਜਿਹਨੂੰ ਕਿਹਾ ਮੇਰੀ ਸਪੋਰਟ ਕਰੋ, ਉਹਨੇ ਕਿਹਾ ਪਾ ਸੰਜੀਵ ਅਰੋੜਾ ਦੀ ਕਰਨੀ। ਮੈਂ ਫਿਰ ਉਹਨਾਂ ਦੇ ਪੈਰ ਫੜੇ, ਫਿਰ ਮੈਂ ਕਿਹਾ ਜੀ ਮੇਰੀ ਸਪੋਰਟ ਵੀ ਕਰੋ। ਉਹ ਕਹਿੰਦੇ ਠੀਕ ਆ, ਤੇਰੀ ਸਪੋਰਟ ਵੀ ਕਰਾਂਗੇ।
ਭਾਰਤ ਭੂਸ਼ਣ ਦਾ ਦਾਅਵਾ ਕਰ ਰਿਹਾ ਮੈਂ ਜਿੱਤ ਰਿਹਾ, ਉਹਦਾ ਗੜ੍ਹ ਆ, ਉਹ ਪਹਿਲਾਂ ਤੋਂ ਇੱਥੇ ਜਿੱਤਿਆ ਆ, ਤੈਨੂੰ ਕਿੱਦਾਂ ਵੋਟ ਪੈ ਜਾਊਗੀ?
ਤੁਸੀਂ ਅਸਟਾਮ ਲਿਆਓ, ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ ਕਿ ਜਾਂ ਮੈਂ ਜਿੱਤੂੰਗਾ ਜਾਂ ਸੰਜੀਵ ਅਰੋੜਾ ਜੀ।
ਕੀ ਲੈ ਕੇ ਦਊ? ਕੀ ਲੈ ਕੇ ਦਊਂਗਾ?
ਸੰਜੀਵ ਅਰੋੜਾ, ਜਾਂ ਮੈਂ ਜਿੱਤੂੰਗਾ ਜਾਂ ਸੰਜੀਵ ਅਰੋੜਾ ਜਿੱਤੂਗਾ, ਬਸ ਬਾਕੀ ਨਹੀਂ ਦੱਸਣਾ।
ਦੋ ਹੀ ਆਪਸ਼ਨ ਆ ਲੁਧਿਆਣੇ ਕੋਲ, ਤੀਜੀ ਆਪਸ਼ਨ ਤੇ। ਅੱਛਾ, ਮੰਨ ਲਾ ਤੈਨੂੰ ਜਿਤਾ ਦਿੰਦੇ ਆ, ਜੇ ਲੋਕ ਵੋਟ ਭੁਲੇਖੇ ਨਾਲ ਪਾ ਵੀ ਦਿੰਦਾ ਹਨਾ, ਵੈਸੇ ਤਾਂ ਅਰੋੜਾ ਸਾਹਿਬ ਨੇ ਵੋਟ ਲੈ ਜਾਣੀ ਹੈ, ਤੂੰ ਕਹਿੰਦਾ ਅਰੋੜਾ, ਉਧਰੋਂ ਭੂਸ਼ਣ ਸਾਹਿਬ ਵੀ, ਉਧਰੋਂ ਬੀਜੇਪੀ ਵੱਲੋਂ ਵੀ ਆ ਗਿਆ, ਅਕਾਲੀ ਦਲ ਵੀ ਹੋ ਗਿਆ, ਪਰ ਤੇਰੇ ਤੇ ਲੋਕ ਕਿਉਂ ਵਿਸ਼ਵਾਸ, ਕਿਹੜੇ ਏਜੰਡੇ ਰਹਿਣਗੇ ਤੇਰੇ ਖਾਸ?
ਜਿਹੜਾ ਲੁਧਿਆਣਾ ਦਾ ਟੂਲ ਟੈਕਸ ਹੈ ਨਾ, ਇਹ ਮੈਂ ਘੱਟ ਤੋਂ ਘੱਟ ਕਰਾਊਂਗਾ ਜਾਂ ਹੋ ਸਕਿਆ ਬਿਲਕੁਲ ਚੁਕਾਊਂਗਾ।
ਹਾਂ, ਟੋਲ ਟੈਕਸ ਬੰਦ ਹੋ ਜਾਊਗਾ ਜੇ ਤੂੰ ਜਿੱਤ ਗਿਆ।
ਹਾਂ, ਦੂਜਾ ਇਹ ਕਿ ਜਿਹੜੀ ਸਮੱਸਿਆ ਉਹਨਾਂ ਦੀ ਹੋਣਗੀਆਂ ਮੈਂ ਦੂਰ ਕਰੂੰਗਾ, ਕਿਉਂਕਿ ਮੈਂ ਵੈਸਟ ਵਿੱਚ ਜਾ ਕੇ ਇਹੀ ਗੱਲ ਕੀਤੀ ਸੀ ਕਿ ਮੇਰੀ ਸਪੋਰਟ ਕਰੋ, ਮੈਨੂੰ ਹੈਲਪ ਦੀ ਲੋੜ ਆ ਜੀ, ਮੇਰੇ ਕੋਲ ਕੋਈ ਝੰਡੇ ਬੈਨਰ ਕੋਈ ਜਗ੍ਹਾ ਨਹੀਂ ਹੈਗੀ ਰਹਿਣ ਨੂੰ, ਮੈਨੂੰ ਜਗ੍ਹਾ ਰਹਿਣ ਨੂੰ ਦੇ ਦਿਓ, ਇੱਕ ਛੋਟਾ ਜਿਹਾ ਆਫਿਸ ਹੈਗਾ ਕਿਤੇ ਮੈਨੂੰ ਖੋਲ੍ਹ ਦਿਓ ਤਾਂ ਕਿ ਮੇਰਾ ਠੁੱਕ ਟਿਕਾਣਾ ਹੋ ਜਾਏ ਇੱਥੇ ਜੀ।
ਅੱਛਾ, ਦੂਜਾ? ਨਹੀਂ, ਤੂੰ ਤਾਂ ਇਹ ਕਹਿਣ ਡਿਆ ਆ ਵੀ ਮੈਨੂੰ ਨਾ, ਮੇਰੇ ਕੋਲ ਨਾ ਝੰਡੇ ਆ, ਨਾ ਪੋਸਟਰ ਆ, ਨਾ ਤੇ ਕੋਈ ਆਫਿਸ ਆ, ਨਾ ਸਪੋਰਟਰ ਆ। ਉਹ ਅਰੋੜਾ ਸਾਹਿਬ ਤਾਂ ਸਾਰਾ ਕੁਝ ਲਈ ਬੈਠੇ, ਉਹਨਾਂ ਕੋਲ ਤਾਂ ਕਰੋੜਾਂ ਰੁਪਈਆ ਆ, ਤੈਨੂੰ ਵੋਟ ਕਰੋੜਾਂ ਰੁਪਈਆ ਨਾਲ ਕਿੱਥੋਂ ਪੈ ਜਾਊਗੀ?
ਜੇ ਮੈਨੂੰ ਵੈਸਟ ਤੋਂ ਵੋਟ ਪੈ ਗਈ ਤੇ ਵੈਸਟ ਨੂੰ ਮੈਂ ਅਮਰੀਕਾ ਬਣਾ ਦੂੰਗਾ, ਪੱਕੀ ਗੱਲ ਆ।
ਅੱਛਾ, ਅਮਰੀਕਾ ਬਣਾ ਦੇਣਾ ਲੁਧਿਆਣੇ ਨੂੰ। ਅੱਛਾ, ਕਿਹੜੀ ਚੀਜ਼ ਲੈਂਗਾ ਅਮਰੀਕਾ ਦੀ?
ਮੈਂ ਦੱਸਣਾ ਨਹੀਂ ਹੋਊਗਾ, ਦੱਸੂਗਾ ਨਹੀਂ ਪਹਿਲਾਂ।
ਅੱਛਾ, ਸਸਪੈਂਸ ਰੱਖਣਾ।
ਫਿਲਹਾਲ ਇਹ ਗੱਲ ਆ ਕਿ ਇਹਨਾਂ ਤੋਂ 5 ਸਾਲਾਂ ਵਿੱਚ ਸਿਰਫ 3 ਵਾਰੀ ਲੀਡਰ ਆਉਂਦੇ ਆ, ਜਾਂ ਤਾਂ ਕੌਂਸਲ ਇਲੈਕਸ਼ਨ ਹੁੰਦੇ ਆ, ਐਮਐਲਏ ਇਲੈਕਸ਼ਨ ਹੁੰਦੇ ਜਾਂ ਐਮਪੀ ਦੇ, ਬਾਅਦ ਚ ਇਹਨਾਂ ਨੂੰ ਮੂੰਹ ਨਹੀਂ ਦਿਖਾਉਂਦੇ।
ਅੱਛਾ,
ਮੈਂ 24 ਘੰਟੇ ਜਿੱਦਾਂ ਦਾ ਵੀ ਹੋਊਗਾ ਤੁਹਾਡੇ ਨਾਲ ਚੱਲੂੰਗਾ, ਤੁਹਾਡਾ ਭਰਾ ਵਾਂ। ਔਰ ਜੇ ਮੈਂ ਵੈਸਟ ਨੂੰ ਅਮਰੀਕਾ ਨਾ ਬਣਾਇਆ ਤੇ ਮੈਨੂੰ ਬਦਲ ਦਿਓ।
ਕੱਲੇ ਵੈਸਟ ਨੂੰ ਜਾਂ ਪੂਰੇ ਲੁਧਿਆਣੇ ਨੂੰ?
ਦੇਖੋ, ਜਿਹੜਾ ਮੈਨੂੰ ਸਪੋਰਟ ਕਰੇਗਾ ਮੈਂ ਤਾਂ ਉਹਨੂੰ ਬਣਾਊਂਗਾ ਨਾ।
ਮਤਲਬ ਵੈਸਟ ਜਿੱਤ ਗਿਆ ਤਾਂ ਵੈਸਟ ਦੇ ਨਾਲ ਕੱਲੇ ਵੈਸਟ ਨੂੰ ਹੀ ਬਣਾਉਂਗਾ, ਬਾਕੀ ਲੁਧਿਆਣਾ ਖਾਲੀ ਹੈ, ਉਹਨੂੰ ਨਹੀਂ ਸਪੋਰਟ ਕਰੂੰਗਾ।
ਸਪੋਰਟ ਕਰਾਂਗੇ, ਪਰ ਜਿਸ ਇਲਾਕੇ ਤੋਂ ਮੈਂ ਜਿੱਤਿਆ ਮੈਂ ਉਹਨੂੰ ਕਿੱਦਾਂ ਭੁੱਲਾਂਗਾ?
ਅੱਛਾ, ਜੇ ਤੂੰ ਜਿੱਤ ਗਿਆ ਤਾਂ ਇੰਡੀਆ ਪਾਕਿਸਤਾਨ ਦੇ ਵਿੱਚ ਜਿਹੜੀ ਲੜਾਈ ਦੇ ਹਾਲ ਬਣ ਰਹੇ ਆ, ਤੂੰ ਇਹਦੇ ਤੇ ਵੀ ਕੋਈ ਕੰਮ ਕਰੂੰਗਾ?
ਮੈਂ ਉਹਨੂੰ ਕਦੀ ਭੁੱਲ ਸਕਦਾ। ਮੈਂ ਬੰਦ ਕਰਾ ਦੂੰਗਾ ਜੀ ਲੜਾਈ।
ਲੜਾਈ ਬੰਦ ਕਰਾ ਦੂੰਗਾ?
ਬੰਦ ਕਰਾਉਂਗਾ ਜੀ।
ਮੋਦੀ ਸਾਹਿਬ ਨਾਲ ਸਿੱਧੀ ਗੱਲ ਹੈ।
ਮੈਂ ਕਿਹਾ ਜੀ ਟੈਨਸ਼ਨ ਨਾ ਲਓ ਇੱਕਦਮ, ਜੇ ਕਿਉਂਕਿ ਪੀਐਮ ਮੋਦੀ ਸਾਹਿਬ ਨੇ ਮੈਂ ਖੜਾ ਹੋ ਕੇ ਉਹਨਾਂ ਸਾਹਮਣੇ ਫਾਰਮ ਭਰ ਕੇ ਉਹਨਾਂ ਨਾਲ ਲੜ ਸਕਦਾ ਤੇ ਫਿਰ ਇਹ ਪਾਕਿਸਤਾਨ ਕੋਈ ਚੀਜ਼ ਹੀ ਨਹੀਂ। ਪਾਕਿਸਤਾਨ ਤੋਂ ਚੁਟਕੀ ਮਾਰਾਂਗਾ ਤੇ ਚੁੱਪ ਕਰ ਜਾਣਗੇ।
ਤੇ ਇਹ ਤਾਂ ਟਰੰਪ ਦੀ ਨਹੀਂ ਦੋਈ ਇੰਡੀਆ ਪਾਕਿਸਤਾਨ ਮੰਨ ਰਿਹਾ, ਉਹ ਵੀ ਪਿੱਛ ਪਿਆ ਸੀ, ਗੱਲ ਬਣੀ ਨਹੀਂ। ਤੂੰ ਕਿੱਦਾਂ ਬਣ ਜਾਏਗਾ? ਤੂੰ ਟਰੰਪ ਤੋਂ ਉੱਪਰ ਹੋ ਜਾਏਗਾ?
ਟਰੰਪ ਕੁਛ ਨਹੀਂ ਹੈਗਾ ਨਾ, ਜੋ ਆਪਾਂ ਕਰਨਾ ਉਹ ਟਰੰਪ ਵੀ ਨਹੀਂ ਕਰ ਸਕਦਾ।
ਅੱਛਾ।
ਇਹ ਵੱਖਰਾ ਤਕਨੀਕ ਲਿਆਵਾਂਗੇ, ਕੋਈ ਨਹੀਂ, ਇੱਕ ਵਾਰੀ ਲੋਕੀ ਸਾਨੂੰ ਸਪੋਰਟ ਕਰਨ ਬਸ।
ਇੱਕ ਆ ਮੈਂ ਤੇਰੇ ਦੇਖ ਰਿਹਾ 295, ਇਹ ਸਿੱਧੂ ਮੂਸੇਵਾਲੇ ਦੀ ਫੋਟੋ ਆ, ਤੂੰ ਫੈਨ ਤਾਂ ਲੱਗਦਾ ਸਿੱਧੂ ਮੂਸੇਵਾਲੇ, ਇਹ ਤੇ ਕਾਂਗਰਸ ਦਾ, ਇਹਦੇ ਨਾਲ ਤੇ ਵੋਟਾਂ ਮੰਗਣੀਆਂ?
ਨਹੀਂ ਭਾਜੀ, ਮੈਂ ਆਹ ਦੇਖੋ, vote for Neetu.
ਅੱਛਾ।
Vote for Neetu. ਕੱਲਾ ਦੇਖੋ, ਪਿਆਰ ਅਸੀਂ ਕਰਦੇ ਹਾਂ।
ਸ਼ਰਟ ਤੇ ਮੂਸੇ ਵਾਲੇ ਦੀ ਆ। ਅੱਛਾ।
ਪਿਆਰ ਅਸੀਂ ਕਿਸੇ ਨੂੰ ਵੀ ਕਰ ਸਕਦੇ ਹਾਂ। ਦੁਨੀਆ ਪਿਆਰ ਕਰ ਰਹੀ ਹੈ। ਕੀ ਸਿੱਧੂ ਮੂਸੇਵਾਲੇ ਦੇ ਫਾਦਰ ਸਾਹਿਬ ਨੂੰ ਇਨਸਾਫ ਮਿਲਿਆ? ਨਹੀਂ ਮਿਲਿਆ। ਕਿਉਂ ਨਹੀਂ ਮਿਲਿਆ? ਵਿਚਾਰਾ ਬਰਸੀ ਤੇ ਵੀ ਰੋਂਦਾ ਪਿਆ ਸੀਗਾ, ਕਿਸੇ ਨੇ ਕੋਈ ਤਰਸ ਨਹੀਂ ਖਾਧਾ ਉੱਥੇ। ਸਰਕਾਰਾਂ ਤਰਸ ਨਹੀਂ ਖਾਂਦੀਆਂ, ਇਹ ਸਰਕਾਰਾਂ ਸਿਰਫ ਆਪਣੇ ਮਤਲਬ ਰਹਿੰਦੀਆਂ ਨੇ। ਔਰ ਮੈਂ ਮਤਲਬੀ ਬੰਦਾ ਨਹੀਂ, ਮੈਂ ਕੰਮ ਆਉਣ ਵਾਲਾ ਬੰਦਾ, ਮੈਂ ਤੁਹਾਡਾ ਭਰਾ ਵਾਂ, ਤੁਹਾਡਾ ਦੁੱਖ ਦਰਦ ਸਮਝੂੰਗਾ, ਤੁਹਾਡਾ ਦੁੱਖ ਦਰਦ ਮੇਰਾ ਦੁੱਖ ਦਰਦ ਹੋਊਗਾ। ਤੁਸੀਂ ਮੈਨੂੰ ਇੱਕ ਵਾਰੀ ਮੌਕਾ ਦਿਓ ਬੈਸਟ ਵਾਲਿਓ, ਤੁਸੀਂ ਬਹੁਤ ਘੈਂਟ ਇਨਸਾਨ ਹੋ, ਰੱਬ ਨੂੰ ਮੰਨਣ ਵਾਲੇ ਬਹੁਤ ਬੰਦੇ, ਤੇ ਇੱਕ ਵਾਰੀ ਮੇਰਾ ਸਾਥ ਦਿਓ ਜੀ।
ਤੇ ਨੀਟੂ, ਪੈਸੇ ਦੀ ਲੋੜ ਪੈਣੀ ਆ, ਵੋਟਾਂ ਆ, ਪੋਸਟਰ ਛਪਾਉਣੇ ਆ, ਬੈਨਰ ਛਪਾਉਣੇ ਆ, ਠੀਕ ਹੈ, ਹੋਰ ਬਹੁਤ ਖਰਚੇ ਹੁੰਦੇ ਆ, ਫਾਈਲਿੰਗ ਖਰਚੇ ਆ ਬਹੁਤ ਸੇ। ਇਸ ਵਾਰੀ ਪੈਸਾ ਕਿੱਥੋਂ ਅਰੇਂਜਮੈਂਟ ਕਰ ਰਹੇ ਆ?
ਦੇਖੋ ਜੀ, ਮੇਰੇ ਕੋਲ ਫਾਈਲ ਭਰਨ ਵਾਸਤੇ ਪੈਸੇ ਨਹੀਂ ਸੀਗੇ। ਇੱਕ ਬੰਦਾ ਫੋਨ ਆਇਆ, ਕਹਿੰਦਾ ਵੀ ਫਾਈਲ ਨਹੀਂ ਭਰਨੀ। ਮੈਂ ਕਿਹਾ ਭਾਜੀ ਪੈਸੇ ਨਹੀਂ ਗੇ। ਉਸ ਬੰਦੇ ਨੇ 11,000 ਰੁਪਏ ਮੈਨੂੰ ਅਦਾ ਕਰ ਦਿੱਤਾ। ਰੱਬ ਆਪ ਨਹੀਂ ਆਂਦਾ, ਰੱਬ ਬੰਦੇ ਵਿੱਚ, ਭਾਈ ਤੁਹਾਡੇ ਵਿੱਚ ਰੱਬ ਆ, ਮੇਰੇ ਵਿੱਚ ਰੱਬ ਆ, ਸਾਰੀ ਦੁਨੀਆ 'ਚ ਰੱਬ ਆ। ਜਦੋਂ ਬੰਦਾ ਮਰਦਾ ਉਦੋਂ ਕਹਿੰਦਾ ਬੋਡੀ ਪਈ ਹੈ ਜੀ, ਆਹ ਬੋਡੀ ਹੈ, ਇੱਕ ਆਤਮਾ ਹੀ ਮੂਵਮੈਂਟ ਕਰਦੀ ਹੈ ਬੰਦੇ ਅੰਦਰ। ਔਰ ਮੈਨੂੰ ਪਤਾ ਕਿ ਜਿਹੜੀ ਆਤਮਾ ਸੱਚੀ ਆਤਮਾ ਵਾ, ਉਹ ਮੈਨੂੰ ਵੋਟ ਤੇ ਸਪੋਰਟ ਜ਼ਰੂਰ ਕਰਨਗੇ ਜੀ। ਮੈਂ ਉਹਨਾਂ ਤੋਂ ਵੋਟ ਦੀ ਉਮੀਦ ਕਰਦਾ ਭਾਜੀ।
ਜੇ ਬਣ ਗਿਆ ਐਮਐਲਏ, ਪਹਿਲਾ ਕੰਮ ਕਿਹੜਾ ਆ?
ਪਹਿਲਾਂ ਟੋਲ ਟੈਕਸ ਦਾ ਕਰੂੰਗਾ ਜੀ।
ਅੱਛਾ, ਟੋਲ ਟੈਕਸ ਖਤਮ ਕਰ ਦੇਣਾ ਯਾਨੀ ਬਹੁਤ। ਦੂਜਾ?
ਦੂਜਾ, ਜਿਹੜੇ ਵੀ ਲੋਕਾਂ ਦੇ ਕੰਮ ਨਹੀਂ ਹੁੰਦੇ ਸੀ ਉਹ ਕਰਕੇ ਦਿਖਾਵਾਂਗਾ, ਨਸ਼ਾ ਮੁਕਤ ਕਰਾ ਕੇ ਦਿਖਾਊਂਗਾ। ਜਿਹੜੇ ਕਿ ਇਹਨਾਂ ਨੇ ਝੂਠੇ ਵਾਅਦੇ ਕੀਤੇ, ਦਿਲਾਸੇ ਦਿੰਦੇ ਆ, ਉਹ ਸਾਰੇ ਮੈਂ ਕੰਮ ਕਰਕੇ ਦਿਖਾਊਂਗਾ ਜੀ।
ਤੀਜਾ ਕੰਮ?
ਤੀਜਾ ਕੰਮ ਇਹ ਹੈ ਕਿ ਜਿਹੜੇ ਲੋਕ ਉੱਥੇ ਮਤਲਬ ਕੋਈ ਵੀ ਬੰਦਾ ਗਲਤ ਕੰਮ ਕਰਦਾ, ਕੋਈ ਵੀ, ਉਹਨੂੰ ਸਜ਼ਾ ਉਹ ਹੱਕਦਾਰ ਹੈ, ਔਰ ਮੈਂ ਉਹਦੇ ਨਾਲ ਸੱਚੇ ਬੰਦੇ ਦੇ ਨਾਲ ਮੈਂ ਖੜਾ ਜੀ।
ਚੌਥਾ?
ਦੇਖੋ, ਬਾਕੀ ਇਹ ਹੈ ਕਿ ਮੈਨੂੰ ਵੈਸਟ ਬਾਰੇ ਜ਼ਿਆਦਾ ਨਹੀਂ ਪਤਾ। ਮੈਂ ਇੱਕ ਘਰ ਤੇ ਇੱਕ ਦਫ਼ਤਰ ਲੱਭਦਾ ਫਿਰਦਾ, ਉੱਥੇ ਲੱਭ ਗਿਆ, ਜਿੰਨੇ ਵੀ ਜੋ ਵੀ ਕਮੀ ਪੇਸ਼ੀਆਂ ਸਾਰੀ ਦੂਰ ਕਰੂੰਗਾ ਮੈਂ।
ਅੱਛਾ, ਤੈਨੂੰ ਪਤਾ ਵੋਟ ਕਿੰਨੀ ਹੈ ਵੈਸਟ ਦੀ?
ਨਹੀਂ ਪਤਾ।
ਉਹ ਇਲਾਕਾ ਕਿਹੜਾ ਕਿਹੜਾ ਆ?
ਇਲਾਕਾ ਜੀ ਲੋਕੀ ਮੇਰੇ ਵੋਟਰ ਮੈਨੂੰ ਦੱਸਣਗੇ ਜੀ।
ਕੋਈ ਏਰੀਆ ਨਹੀਂ ਪਤਾ, ਤੇ ਵੋਟਾਂ ਦਾ ਤੈਨੂੰ ਪਤਾ ਨਹੀਂ ਕਿੰਨੀਆਂ ਆ, ਇਲਾਕੇ ਦਾ ਤੈਨੂੰ ਨਹੀਂ ਪਤਾ ਵੀ ਕਿੰਨਾ ਕਿੰਨਾ ਕਿਹੜਾ ਏਰੀਆ ਪੈਂਦਾ, ਕਿੱਥੇ ਕਿੱਥੇ ਵੋਟਰ ਹੈ ਤੁਹਾਡੇ, ਤੇ ਇਲੈਕਸ਼ਨ ਤੂੰ ਲੜਨਾ ਕਿ ਫਿਰ ਕਿਹੜੇ ਮੁੱਦੇ ਤੇ ਲੜੂੰਗਾ, ਕਿੱਦਾਂ ਲੜੂੰਗਾ? ਏਰੀਆ ਨਹੀਂ ਪਤਾ, ਵੋਟ ਨਹੀਂ ਪਤਾ, ਪੈਸਾ ਨਹੀਂ ਕੋਲ, ਕੀ ਯਾਰ ਏਜੰਡਾ ਲੈ ਕੇ ਆਏਗਾ?
ਇਹ ਜਨਤਾ ਦੱਸੇਗੀ ਭਾਜੀ, ਜਨਤਾ ਦਾ ਅਧਿਕਾਰ ਹੈ, ਜਨਤਾ ਦੀ ਵੋਟ ਇੱਕ ਢਾਲ ਹੈ। ਉਸ ਢਾਲ ਦੇ ਨਾਲ ਲੋਕੀ ਸਾਨੂੰ ਦੱਸਣਗੇ ਆਹ ਕੰਮ ਕਰਨੇ, ਆਹ ਕੰਮ ਕਰਨੇ, ਆਪਾਂ ਸਾਰੇ ਕੰਮ ਕਰਾ ਕੇ ਛੱਡਾਂਗੇ। ਬਸ ਸਿਰਫ ਇੱਕ ਮੌਕਾ ਲੱਗਦੇ ਆ, ਇਸ ਮੌਕੇ ਦੀ ਆੜ ਦੇ ਵਿੱਚ ਆਪਾਂ ਬੈਠੇ ਹਾਂ ਜੀ। ਔਰ ਜੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਸਾਨੂੰ ਵੋਟ ਦਾ ਅਧਿਕਾਰ ਨਾ ਦਿੰਦੇ, ਅੱਜ ਸਾਡਾ ਹਾਲ ਬਹੁਤ ਮਾੜਾ ਹੋਣਾ ਸੀਗਾ। ਔਰ ਇੱਕ ਵੋਟ ਜਿਹੜਾ ਕਿ 5 ਸਾਲਾਂ ਵਿੱਚ ਲੀਡਰ ਤੁਹਾਡੇ ਕੋਲ ਤਿੰਨ ਵਾਰੀ ਆਉਂਦੇ ਆ, ਕੌਂਸਲਰ ਦੇ ਟਾਈਮ ਤੇ, ਐਮਐਲਏ ਟਾਈਮ ਤੇ ਤੇ ਐਮਪੀ ਦੇ ਟਾਈਮ ਤੇ, ਤੁਹਾਨੂੰ ਸਾਰਾ ਪਤਾ ਹੀ ਹੈ। ਔਰ ਮੈਂ ਇਹ ਟਾਈਮ ਦੂਰ ਕਰਕੇ ਤੁਹਾਡੇ ਕੋਲ 24 ਘੰਟੇ ਬਿਠਾ ਕੇ ਰੱਖੂੰਗਾ ਲੀਡਰ, ਜਿਹੜੇ ਗੱਲ ਸੁਣਨਗੇ, ਤੁਹਾਨੂੰ ਮੰਨਣਗੇ, ਤੁਹਾਨੂੰ ਜਾਣਨਗੇ। ਸਿਰਫ ਇੱਕ ਮੌਕਾ ਚਾਹੀਦਾ, ਇੱਕ ਵਾਰੀ ਮੈਨੂੰ ਵੋਟ ਪਾ ਕੇ ਦੇਖੋ, ਇਤਿਹਾਸ ਬਦਲੇਗਾ।
ਤੇ ਜਿੱਦਾਂ ਜਲੰਧਰ ਦੇ ਵਿੱਚ ਤੂੰ ਵੋਟ ਇਲੈਕਸ਼ਨ ਲੜੀ ਆ, ਵੋਟ ਤੈਨੂੰ ਪਹਿਲੀ ਵਾਰੀ ਪਈਆਂ 500, ਫੇਰ ਪਈਆਂ 5900 ਸਮਥਿੰਗ ਵੋਟਾਂ ਪਈਆਂ, ਪੰਜ ਵੋਟਾਂ ਵੀ ਇੱਕ ਪਈਆਂ। ਤੇ ਉਦੋਂ ਤੂੰ ਲੱਡੂਆਂ ਦੇ ਆਰਡਰ ਪਹਿਲਾਂ ਹੀ ਦੇ ਦਿੱਤੇ ਸੀ, ਹੁਣ ਵੀ ਦੇ ਦਿੱਤੇ ਫੁੱਲਾਂ ਦੇ ਆਰਡਰ ਤੇ ਲੱਡੂਆਂ ਦੇ ਐਡਵਾਂਸ ਹੀ ਆ?
ਦੇਖੋ ਜੀ, ਹੁਣ ਮੈਂ ਕੋਈ ਆਰਡਰ ਦਿੱਤਾ ਫਿਲਹਾਲ ਹਜੇ ਜਨਤਾ ਮੈਨੂੰ ਹਾਰ ਦੇਵੇ ਜਾਂ ਜਿੱਤ, ਉਹ ਜਨਤਾ ਦੀ ਮਰਜ਼ੀ ਆ। ਪਰ ਇਹ ਟੱਕਰ ਜਿਹੜੀ ਮੇਨ ਹੈ ਦੋ ਬੰਦਿਆਂ ਵਿੱਚ, ਸੰਜੀਵ ਅਰੋੜਾ ਤੇ ਨੀਟੂ ਸ਼ਟਰਾਂ।
ਅੱਛਾ, ਅਰੋੜਾ ਸਾਹਿਬ ਆਮ ਆਦਮੀ ਪਾਰਟੀ ਤੋਂ ਆ।
ਚਲੋ ਫਿਰ ਉਹਨਾਂ ਨਾਲ ਵੀ ਹੋ ਸਕਦੀ ਹੈ ਕੋਈ ਵੱਡੀ ਗੱਲ ਨਹੀਂ।
ਕਿਉਂਕਿ ਸੀਐਮ ਮਗਰ ਆ ਉਹਦੇ ਵਿੱਚ, ਭਗਵੰਤ ਮਾਨ ਜੀ ਮਗਰ ਆ, ਮਨੀਸ਼ ਸਿਸੋਦੀਆ ਜੀ ਆ, ਖੁਦ ਕੇਜਰੀਵਾਲ ਜੀ ਆ, ਪੂਰੀ ਦੀ ਪੂਰੀ ਜਿਹੜੀ ਆ ਕੈਬਨਿਟ ਮੰਤਰੀ ਸਾਰੇ ਇੱਥੇ ਆ ਕੇ ਬੈਠੇ ਆ, ਉਹਨਾਂ ਦਾ ਤਾਂ ਲਾਮੋ ਲਸ਼ਕਰ ਸਾਰਾ ਇੱਥੇ ਆ ਕੇ ਬੈਠਾ ਆ, ਤੇ ਤੇਰੇ ਮਗਰ ਕੌਣ ਤੇਰੀ ਕੰਪੇਨਿੰਗ ਕੌਣ ਕਰੇਗਾ?
ਹਾਂ, ਬਿਲਕੁਲ ਹੋ ਸਕਦਾ। ਅੱਛਾ, ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿ ਰਿਹਾ।
ਹਾਂ,
ਜਦੋਂ ਮੈਂ ਜਲੰਧਰ ਦੇ ਵਿੱਚ ਇਲੈਕਸ਼ਨ ਲੜੇ ਸੀ ਨਾ ਐਮਪੀ ਦੇ, ਮੈਂ ਕਿਹਾ ਚੰਨੀ ਸਾਹਿਬ ਜਿੱਤੂਗੇ, ਹਰ ਜਗ੍ਹਾ ਚੰਨੀ ਸਾਹਿਬ ਦਾ ਨਾਮ ਹੈ। ਇਸ ਟਾਈਮ ਸੰਜੀਵ ਅਰੋੜਾ ਦਾ ਹਰ ਘਰ ਘਰ ਦੇ ਵਿੱਚ ਨਾਮ ਚੱਲਦਾ ਪਿਆ। ਉਸੇ ਤਰੀਕੇ ਨਾਲ ਮੇਰਾ ਨਾਮ ਵੀ ਚੱਲ ਰਿਹਾ ਹੁਣ, neetu shatran wala, neetu shatran wala।
ਅੱਛਾ,
ਹੁਣ ਦੋ ਹੀ ਬੰਦੇ ਟੱਕਰ 'ਚ ਹੈ ਬਸ,
ਤਾਂ ਲੋਕਾਂ ਦੇ ਵਿੱਚ ਚਰਚਾ ਚੱਲ ਪਈ ਆ ਨੀਟੂ ਸ਼ਟਰਾਂ ਵਾਲਾ।
ਦੋ ਬੰਦੇ ਟੱਕਰ, neetu shatran wala। ਬਸ
ਹਾਲੇ ਸਾਈਨ ਬੇਸ਼ੱਕ ਨਹੀਂ ਮਿਲਿਆ, ਲੋਕਾਂ ਦੇ ਨਾਮ ਚੱਲ ਪਿਆ।
ਦਿਮਾਗ ਤੇ ਲੋਕਾਂ ਦੇ ਪੂਰਾ ਸੈੱਟ ਬਹਿ ਗਿਆ ਜੀ,
ਮਤਲਬ ਬੈਸਟ ਨੂੰ ਬੈਸਟ ਜਿਹੜਾ ਕੈਂਡੀਡੇਟ ਆ ਉਹ ਮਿਲੂਗਾ, ਤੇ ਮਿਲੂਗਾ ਕੌਣ?
neetu shatran wala। ਮੈਂ ਕਹਿੰਦਾ ਜੋ ਮਿਲਦਾ ਲੈ ਲਓ ਤੁਸੀਂ, ਜਿੱਧਰੋਂ ਮਰਜ਼ੀ ਲੈ ਲਓ, ਜੋ ਮਰਜ਼ੀ ਲਓ, ਪਰ ਵੋਟ ਤੁਸੀਂ ਪਾਉਣੀ ਕਿੱਧਰ ਹੈ ਤੁਸੀਂ ਦੇਖ ਲਓ।
ਕਿੰਨੀਆਂ ਵੋਟਾਂ ਨਾਲ ਜਿੱਤੇਗਾ? ਮੈਜ਼ਨ ਕਿੰਨੀ ਲਾਈ ਆ?
ਆ ਉੱਤੇ ਕੀ ਲਿਖਿਆ ਜੀ?
15 ਲਿਖੀਆਂ ਆ,
15 5
20 ਤੇ 2, 22 ਵੋਟਾਂ ਨਾਲ।
22,000 ਵੋਟਾਂ ਜਿੱਤਾਂਗੇ,
ਓਹੋ, ਯਾਨੀ ਕਿ 15 ਪਲੱਸ 5 ਤੇ ਪਲੱਸ ਇਹ ਬਣ ਗਿਆ 20 ਤੇ ਪਲੱਸ 22 ਤੇ 1000 ਹੋਰ ਲਾ ਲੈਂਦੇ ਮਗਰ, 22,000 ਵੋਟਾਂ ਨਾਲ ਨੀਟੂ ਜਿੱਤ ਰਿਹਾ ਆ।
ਜਿੱਤ ਰਿਹਾ ਜੀ।
ਭਾਰਤ ਭੂਸ਼ਣ ਦੀ ਹਾਲਾਤ ਰਹੂਗੇ?
ਦੇਖੋ, ਬਾਕੀ ਸਾਰੇ ਪਿੱਛੇ, ਸਿਰਫ ਦੋ ਮੁਕਾਬਲੇ ਜਿਹੜੇ ਆ ਉਹ ਬੜੇ ਟਫ ਆ ਉਹਨਾਂ ਦਾ।
ਅਕਾਲੀ ਦਲ ਬਾਦਲ ਸਾਹਿਬ ਵੀ ਫਿਰ ਰਹੇ ਆ, ਨਰਿੰਦਰ ਮੋਦੀ ਤੋਂ ਰਵਨੀਤ ਬਿੱਟੂ ਜੀ ਇੱਥੇ ਕੈਬਨਿਟ ਮੰਤਰੀ ਆ, ਉਹਨਾਂ ਦਾ ਕੈਂਡੀਡੇਟ ਵੀ ਆ, ਉਹਨਾਂ ਦੇ ਹਾਲਾਤ ਕੀ ਆ?
ਮੈਨੂੰ ਨਹੀਂ ਪਤਾ ਜੀ ਉਹਨਾਂ। ਦੇਖੋ, ਕਿਸੇ ਟਾਈਮ ਚੰਨੀ ਭਾਈ ਨੇ ਕਿਹਾ ਸੀਗਾ ਬਿੱਟੂ ਸੀਐਮ ਨਹੀਂ ਬਣ ਸਕਦਾ, neetu shatran wala CM ਬਣ ਸਕਦਾ।
ਪਸੀਨੇ ਆ ਰਹੇ ਆ।
ਤੇ neetu shatran wala ਕੀ ਐਮਐਲਏ ਨਹੀਂ ਬਣ ਸਕਦਾ? ਬਣੇਗਾ।
ਇਹ ਤਾਂ ਸੀਐਮ ਭਗਵੰਤ ਮਾਨ ਜੀ ਨੇ ਵੀ ਕਿਹਾ ਸੀਗਾ।
ਇਹ ਸਾਰਿਆਂ ਨੇ ਕਿਹਾ ਸੀਗਾ ਜੀ। ਚਲੋ ਫਿਰ ਅੱਜ ਉਹ ਗੱਲ ਸੱਚੀ ਹੋ ਜਾਏਗੀ। ਵੈਸਟ ਵਾਲੇ ਜੇ ਵੋਟਾਂ ਪਾ ਦੇਣ, ਬੈਸਟ ਫਲਕ ਦੇ ਦੇਣ ਮੈਨੂੰ, ਤੇ ਮੈਂ ਕਿਆ ਬਾਤ ਆ, ਮੈਂ ਉਹਨਾਂ ਨੂੰ ਰੱਬ ਮੰਨਦਾ ਆਪਣਾ, ਆਪਣੇ ਭਰਾ ਮੰਨਦਾ, ਤੇ ਇੱਕ ਵਾਰੀ ਵੋਟਾਂ ਪਾ ਦਿਓ ਮੈਨੂੰ ਬਸ।
ਸੜਕਾਂ ਜਿਹੜੀਆਂ ਟੁੱਟੀਆਂ ਇਹ ਵੀ ਨਵੀਆਂ ਬਣਾਉਂਗਾ ਕਿ ਨਹੀਂ?
ਇਹ ਵੀ ਨਵੀਆਂ ਬਣੂਗੀਆਂ ਜੀ।
ਮਤਲਬ ਜਿੱਦਾਂ ਦੀਆਂ ਅਮਰੀਕਾ 'ਚ ਉੱਦਾਂ ਦੀਆਂ
ਪੂਰਾ ਅਮਰੀਕਾ ਬਣਾਉਂਗਾ ਜੀ ਭਾਜੀ।
ਈਸਟ ਵੈਸਟ ਨੂੰ ਜਿਹੜਾ ਆ ਪੂਰਾ ਲੁਧਿਆਣੇ ਨੂੰ ਅਮਰੀਕਾ ਬਣਾ ਦਿੰਦਾ।
ਇੱਕ ਸੁਪਨਾ ਸਰ ਮੇਰਾ ਸੱਚ ਹੋ ਜਾਏ ਤੇ ਬਹੁਤ ਵਧੀਆ ਗੱਲ ਹੈ, ਜੇ ਨਹੀਂ ਹੋਊਗਾ ਤੇ ਫਿਰ ਕੋਈ ਗੱਲ ਨਹੀਂ। ਜਨਤਾ ਨੇ ਹਾਰ ਦੇਣੀ, ਜਨਤਾ ਨੇ ਜਿੱਤ ਦੇਣੀ ਹੈ, ਜਨਤਾ ਹੀ ਸਾਡੀ ਰੱਬ ਵਾ ਜੀ।
ਜੀ ਤੁਸੀਂ ਲੁਧਿਆਣਾ ਵੈਸਟ ਦੀ ਇਲੈਕਸ਼ਨ ਲੜ ਰਹੇ ਹੋ, ਲੁਧਿਆਣਾ ਪੰਜਾਬ ਦਾ, ਪੰਜਾਬ ਦੇ ਜ਼ਿਲ੍ਹੇ ਕਿੰਨੇ ਆ?
ਇਹ ਹੋਣੇ ਜੀ 22, 23, 24, 25।
ਨਹੀਂ, ਇੱਕ ਹੋਣੇ 22 ਆ, 23 ਆ, 24, 25, 26, 27, ਕਿੰਨੇ ਆ?
ਪਤਾ ਨਹੀਂ ਜੀ ਇਹਦੇ ਬਾਰੇ ਸਾਨੂੰ ਅਜੇ।
ਹਲੇ ਪਤਾ ਹੀ ਨਹੀਂ। ਅੱਛਾ, ਪੰਜਾਬ ਦੇ ਜ਼ਿਲ੍ਹੇ ਤਾਂ ਤੂੰ ਦੱਸ ਦੇ, ਜੇ ਆਪਾਂ ਇੰਡੀਆ ਦੀ ਗੱਲ ਕਰੀਏ, ਇੰਡੀਆ ਦਾ ਪ੍ਰੈਜ਼ੀਡੈਂਟ ਕੌਣ ਹੈ ਇਸ ਵੇਲੇ?
ਮੋਦੀ ਸਾਹਿਬ।
ਮੋਦੀ ਸਾਹਿਬ?
ਹਾਂ।
ਅੱਛਾ, ਤੈਨੂੰ ਕੌਣ ਕਿਹਾ?
ਲੋਕੀ ਸਾਰਿਆਂ ਨੂੰ ਪਤਾ ਹੀ ਹੈ ਜੀ।
ਸਾਰਿਆਂ ਨੂੰ ਪਤਾ। ਬਾਕੀ ਪ੍ਰੈਜ਼ੀਡੈਂਟ ਆ, ਸੋਚ ਲਾ। ਤੇ ਜੇ ਉਹ ਪ੍ਰੈਜ਼ੀਡੈਂਟ ਆ ਤਾਂ ਪ੍ਰਾਈਮ ਮਿਨਿਸਟਰ ਕੌਣ ਆ? ਉਹ ਵੀ ਮੋਦੀ।
ਕੋਈ ਮੋਦੀ ਹੋ ਸਕਦਾ ਜੀ ਉਹ।
ਅੱਛਾ, ਮੋਦੀ ਦੋ ਹੀ, ਪ੍ਰੈਜ਼ੀਡੈਂਟ ਵੀ ਉਹ ਤੇ ਮੋਦੀ ਵੀ ਉਹ।
ਹਾਂਜੀ ਹਾਂਜੀ ਹਾਂਜੀ।
ਓਹੋ, ਅੱਛਾ। ਤੇ ਵੋਟਾਂ ਤੈਨੂੰ ਪਤਾ ਹੀ ਨਹੀਂ ਪੰਜਾਬ ਦੇ ਜ਼ਿਲ੍ਹੇ ਕਿੰਨੇ ਆ, ਤੈਨੂੰ ਇਹ ਨਹੀਂ ਪਤਾ ਵੀ ਸਾਡਾ ਇੱਥੇ ਦਾ ਇੰਡੀਆ ਦਾ ਕੌਣ ਹੈਗਾ ਪ੍ਰੈਜ਼ੀਡੈਂਟ ਕੌਣ ਆ ਤੇ ਪ੍ਰਾਈਮ ਮਿਨਿਸਟਰ ਕੌਣ ਆ। ਤੂੰ ਪ੍ਰਾਈਮ ਮਿਨਿਸਟਰ ਵੀ ਮੋਦੀ ਦੱਸੀ ਜਾਂਦਾ, ਪ੍ਰੈਜ਼ੀਡੈਂਟ ਵੀ ਮੋਦੀ ਦੱਸੀ ਜਾਂਦਾ।
ਦੋਨੇ ਹੀ ਹੈ ਜੀ।
ਅੱਛਾ, ਮੈਨੂੰ ਇਹ ਦੱਸ, ਭਗਵੰਤ ਮਾਨ ਸਾਹਿਬ ਜਿਹੜੇ ਆ ਉਹ ਇੰਡੀਆ ਦੇ ਕੀ ਆ, ਪੰਜਾਬ ਦੇ ਕੀ ਆ?
ਪੰਜਾਬ ਦੇ ਸੂਬੇ ਦੇਖਦੇ ਆ ਜੀ।
ਸੂਬੇ ਦੇਖਦੇ ਆ। ਅੱਛਾ, ਤੇ ਮੁੱਖ ਮੰਤਰੀ ਕੌਣ ਆ?
ਮੁੱਖ ਮੰਤਰੀ ਵੀ ਪ੍ਰਧਾਨ ਮੰਤਰੀ ਉਹ ਆ, ਆਪਣਾ ਭਗਵੰਤ ਮਾਨ ਜੀ ਹੈ।
ਭਗਵੰਤ ਮਾਨ ਜੀ ਆ? ਮੈਂ ਕਹਿੰਦਾ ਨਹੀਂ, ਕੇਜਰੀਵਾਲ ਸਾਹਿਬ ਆ। ਤੈਨੂੰ ਭੁਲੇਖਾ ਬਣੂਗੇ?
ਕੇਜਰੀਵਾਲ ਸਾਹਿਬ ਹੁਣ ਬਣੂਗੇ।
ਮੈਂ ਕਹਿੰਦਾ ਹੈਗੇ ਉਹੀ ਆ। ਨਹੀਂ ਯਾਰ, ਤੈਨੂੰ ਭੁਲੇਖਾ ਆ, ਕੇਜਰੀਵਾਲ ਸਾਹਿਬ ਆ।
ਨਹੀਂ ਨਹੀਂ, ਉਹ ਸੂਬਿਆਂ ਦੇ ਆਪਣੇ, ਕੇਜਰੀਵਾਲ ਸੂਬਿਆਂ ਤੋਂ ਨੇ ਆ।
ਹਾਂ, ਸੂਬਿਆਂ ਦੇ ਪ੍ਰਧਾਨ ਮੰਤਰੀ ਆ ਉਹ।
ਹਾਂਜੀ।
ਅੱਛਾ, ਮੁੱਖ ਮੰਤਰੀ ਕੌਣ ਆ?
ਮੁੱਖ ਮੰਤਰੀ ਭਗਵੰਤ ਮਾਨ ਜੀ।
ਭਗਵੰਤ ਮਾਨ ਆ। ਤੇ ਮੁੱਖ ਮੰਤਰੀ ਹੈਗੇ ਭਗਵੰਤ ਮਾਨ ਆ, ਸੂਬਿਆਂ ਦੇ ਪ੍ਰਧਾਨ ਮੰਤਰੀ ਹੈਗੇ ਆ ਦੂਜੇ ਕੇਜਰੀਵਾਲ। ਰਵਨੀਤ ਬਿੱਟੂ ਕੀ ਆ?
ਉਹ ਐਮਪੀ ਸਾਹਿਬ।
ਐਮਪੀ ਆ।
ਹਾਂਜੀ, ਐਮਪੀ ਸਾਹਿਬ।
ਅੱਛਾ, ਸੰਜੀਵ ਅਰੋੜਾ?
ਸਰ ਉਹਦੇ ਆਪਣੇ ਕੰਪੀਟੀਟਰ, ਉਹਨਾਂ ਨਾਲ ਸਾਡਾ ਕੰਪੀਟੀਸ਼ਨ ਆ, ਦੋ ਹੀ ਬੰਦੇ ਜਿੱਤਣੇ।
ਅਮਿਤ ਅਰੋੜਾ?
ਅਮਿਤ ਅਰੋੜਾ ਜੀ, ਉਹ ਵੀ ਨਹੀਂ, ਉਹਦਾ ਨਹੀਂ ਪਤਾ ਜੀ ਮੈਨੂੰ।
ਹਾਂ, ਉਹ ਕੀ ਆ? ਉਹਦਾ ਪਤਾ ਨਹੀਂ। ਚੰਨੀ ਸਾਹਿਬ?
ਚੰਨੀ ਸਾਹਿਬ ਨੂੰ ਮੈਂ ਕਿਹਾ ਸੀਗਾ ਬਣੂਗੇ ਤੇ ਬਣ ਗਏ ਉਹ ਸਰ।
ਬਣ ਗਏ। ਕੀ ਬਣਿਆ?
ਉਹ ਬਣੇ ਜੀ ਆਪਣਾ ਐਮਪੀ ਬਣੇ ਜੀ।
ਐਮਪੀ ਬਣਿਆ।
ਹਾਂਜੀ।
ਅੱਛਾ, ਐਮਪੀ ਤੇ ਪੀਐਮ 'ਚ ਕੀ ਫਰਕ ਆ?
ਇੱਕੋ ਜਿਹਾ ਹਿਸਾਬ ਆ, ਕੋਈ ਚੱਕਰ ਨਹੀਂ ਹੈਗਾ।
ਨਹੀਂ, ਹਿਸਾਬ ਨਹੀਂ ਹੁੰਦਾ, ਐਮਪੀ ਹੋਰ ਚੀਜ਼ ਹੈ, ਪੀਐਮ ਹੋਰ ਚੀਜ਼ ਹੈ। ਅੱਛਾ, ਸੀਐਮ ਤੇ ਐਮਸੀ 'ਚ ਕੀ ਫਰਕ ਆ?
ਸੀਐਮ ਨਹੀਂ, ਇਹਦਾ ਨਹੀਂ ਪਤਾ ਜੀ।
ਯਾਰ ਤੂੰ ਇਲੈਕਸ਼ਨ ਲੜ ਰਿਹਾ ਵੈਸਟ ਦੀ, ਸੀਐਮ ਹੁੰਦਾ ਚੀਫ ਮਿਨਿਸਟਰ, ਐਮਸੀ ਹੁੰਦਾ ਮਿਊਨਿਸਪਲ ਕਾਰਪੋਰੇਸ਼ਨ, ਐਮਪੀ ਹੁੰਦਾ ਮੈਂਬਰ ਆਫ ਪਾਰਲੀਮੈਂਟ, ਪੀਐਮ ਹੁੰਦਾ ਆ ਪ੍ਰਾਈਮ ਮਿਨਿਸਟਰ ਆਫ ਇੰਡੀਆ। ਤੈਨੂੰ ਇਹਨਾਂ ਨਹੀਂ ਪਤਾ ਵੀ ਕੀ ਯਾਰ ਲੋਕ ਤੈਨੂੰ ਪੁੱਛਣਗੇ ਕੀ ਦੇਵੇਂਗਾ ਜਵਾਬ ਇਦਾਂ ਦਾ?
ਸਵਾਲ ਪੁੱਛੋ ਕੋਈ ਹੋਰ, ਇਹ ਥੋੜ੍ਹੀ ਪੁੱਛਣਾ ਜਿਹੜਾ ਨਹੀਂ ਪਤਾ ਉਹਦੇ ਬਾਰੇ ਨਹੀਂ ਗੱਲ ਕਰੋ, ਦੂਜੀ ਗੱਲ ਕਰੋ।
ਨਹੀਂ, ਇਦਾਂ ਦੀ ਗੱਲ ਪੁੱਛਣਗੇ। ਵੋਟ ਕਿੱਦਾਂ ਮੰਗੇਗਾ ਜਾ ਕੇ, ਕਿਹੜੇ ਕੀ ਕਹੇਗਾ?
ਵੋਟ ਆਪਾਂ ਜੀ ਸਾਨੂੰ ਵੋਟ ਪਾਓ, ਦੇਖੋ ਤੁਹਾਡਾ ਬਹੁਤ ਧੰਨਵਾਦ ਹੋਊਗਾ, ਇੱਕ ਵਾਰੀ ਮੌਕਾ ਦਿਓ ਜੀ ਬਸ।
ਅੱਛਾ, ਬਸ ਇੰਨੀ ਗੱਲ ਨਾਲ ਵੋਟ ਮਿਲ ਜੂਗੀ? ਕਿੰਨਾ ਭਰੋਸਾ ਆ?
100 ਤੋਂ 100% ਹੈ ਜੀ।
100 ਦਾ 100, 150 ਨਹੀਂ ਹੋ ਸਕਦਾ?
150 ਮਾੜਾ ਜ਼ਿਆਦਾ ਉਹ ਜਿਹੜੇ ਪੈਸੇ ਖਰਚੂਗੇ ਫਿਰ ਉਹਨਾਂ ਦਾ ਵਾ।
ਜਿਹੜਾ ਪੈਸੇ ਖਰਚ ਹੋਵੇ ਤੇ ਜਿੱਤੂਗਾ ਉਹ।
ਹਾਂ, ਫਿਰ ਜਦ ਤੂੰ ਪੈਸਾ ਨਹੀਂ ਕਰਦਾ, ਤੂੰ ਕਹਿੰਦਾ ਜਿੱਤਣਾ ਵੀ ਮੈਂ ਆ।
ਬੰਦੇ ਆ, ਸੰਜੀਵ ਅਰੋੜਾ ਜਾਂ ਨੀਟੂ ਸ਼ਟਰਾਂ ਵਾਲਾ, ਬਸ ਦੋ ਬੰਦਿਆਂ ਦੇ।
ਨਹੀਂ, ਸੰਜੀਵ ਅਰੋੜਾ ਜਿੱਤੂਗਾ, ਉਹ ਤਾਂ ਪੈਸੇ ਖਰਚੂਗੇ, ਕਿਉਂ ਉਹਨਾਂ ਨੇ ਸੀਐਮ ਸਾਹਿਬ ਨੇ ਕੰਮ ਵਧੀਆ ਕੀਤੇ ਆ, ਪੰਜਾਬ ਦੇ ਮੁੱਖ ਮੰਤਰੀ ਨੇ ਕੰਮ ਕੰਮ ਨਹੀਂ ਕੀਤੇ?
ਮੈਨੂੰ ਕਿਹੜੇ ਕੰਮ ਕੀਤੇ ਆ?
ਅੱਛਾ, ਫਿਰ?
ਆ ਟੂਲ ਟੈਕਸ ਨਹੀਂ ਹਟਾਇਆ ਤੱਕ ਉਹਨਾਂ ਨੇ।
ਅੱਛਾ।
ਟੂਲ ਟੈਕਸ ਹਟਾਉਣ ਫਿਰ ਕੰਮ ਹੁੰਦੇ ਆ।
ਓਕੇ, ਮਤਲਬ
ਬੱਸਾਂ ਵਾਲੇ ਪੱਕੇ ਨਹੀਂ ਕੀਤੇ ਉਹਨਾਂ ਨੇ ਜੀ।
ਅੱਛਾ।
ਸਿਟੀ ਕਾ ਪ੍ਰੋਫੈਸਰਾਂ ਦੀ ਨੌਕਰੀ ਨਿਕਲੀ ਹੈ, 600 ਨੌਕਰੀ ਪ੍ਰੋਫੈਸਰਾਂ ਦੀ, ਉਹ ਨਹੀਂ ਕੀਤੀ ਇਹਨਾਂ ਨੇ।
ਅੱਛਾ, ਤੇ ਤੂੰ ਕਰੇਂਗਾ ਇਹ ਜੇ ਬਣ ਗਿਆ?
ਮੈਂ ਸਾਰੇ ਕੰਮ ਕਰਕੇ ਦਿਖਾਊਂਗਾ।
ਟੀਚਰਾਂ ਨੂੰ ਨੌਕਰੀ ਵੀ ਦੇਂਗਾ?
ਸਾਰਾ ਕੁਝ।
ਟੋਲ ਪਲਾਜ਼ੇ ਬਿਠਾ ਦੇਣਾ?
ਸਭ, ਇੱਕ ਵਾਰੀ ਮੌਕਾ।
ਪੱਕੇ ਵੀ ਕਰ ਦੇਂਗਾ?
ਪੱਕੇ ਕਰਕੇ ਦਿਖਾਊਂਗਾ, ਬੱਸ ਵਾਲੇ, ਕੰਡਕਟਰ, ਡਰਾਈਵਰ।
ਅੱਛਾ, ਉਹ ਵੀ ਪਰ ਟੀਚਰ ਵੀ ਆ, ਬਹੁਤ ਸਾਰੇ ਪੱਕੇ।
ਜੀ। ਸਾਰੇ ਮਸਲੇ ਹੱਲ ਇੱਕੋ ਦਿਨ ਹੀ।
ਠੀਕ, ਚਲੋ।